ਅਜਨਾਲਾ ਖੇਤਰ ਦੇ ਸੱਠ ਪਿੰਡ ਹੜ੍ਹਾਂ ਦੀ ਮਾਰ ਝੱਲ ਰਹੇ।
ਨਾ ਕਿ ਜਾਖੜ ਸਾਹਿਬ, ਤੁਸੀਂ ਬੀਜੇਪੀ ਦੇ ਪ੍ਰਧਾਨ ਜੇ, ਤੁਸੀਂ ਅਜਨਾਲੇ ਆ ਰਹੇ ਹੋ, ਤੁਹਾਨੂੰ welcome ਕਹਿੰਦੇ ਆ, ਜੀ ਆਇਆਂ ਕਹਿੰਦੇ ਆ। ਤੁਹਾਨੂੰ ਬੇਨਤੀ ਆ, ਕੇਂਦਰ 'ਚ ਤੁਹਾਡੀ ਸਰਕਾਰ ਆ, ਤੁਸੀਂ ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਲੈ ਕੇ ਦਿਓ ਕੱਲ੍ਹ ਤੱਕ। ਸੋ ਮੇਰੀ ਜਾਖੜ ਸਾਹਿਬ ਨੂੰ ਬੇਨਤੀ ਹੈ ਕਿ ਆਓ, ਖਾਲੀ ਹੱਥੀ ਨਾ ਆਇਓ, ਕੁਛ ਲੈ ਕੇ ਆਓ। ਵੀ ਸਾਡਾ ਸਾਰਾ ਪਾਣੀ ਨੇ ਬਰਬਾਦ ਕਰਤਾ, ਜਿਹੜਾ ਆਰਡੀਐਫ ਦਾ ਅੱਠ ਹਜ਼ਾਰ ਕਰੋੜ ਰੁਪਈਆ ਸਾਡਾ ਡੱਕਿਆ ਜੇ, ਉਹੀ ਦਵਾ ਦਿਓ ਸੈਂਟਰ ਕੋਲ। ਸੋ ਸਾਡੇ ਪੈਸੇ ਦਵਾ ਦਿਓ, ਅਸੀਂ ਉਹ ਪੈਸੇ ਜਿਹੜੇ ਆ ਇੱਥੇ ਲਾ ਸਕੀਏ, ਪੂਰੇ ਪੰਜਾਬ 'ਚ ਲਾ ਸਕੀਏ।
ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਪ੍ਰਭਬੀਰ ਸਿੰਘ ਬਰਾੜ, ਡਾਕਟਰ ਅਜੇ ਗੁਪਤਾ ਅਤੇ ਸਮੁੱਚੀ ਟੀਮ ਦੇ ਵੱਲੋਂ ਅਜਨਾਲਾ ਖੇਤਰ ਅਧੀਨ ਹੜ੍ਹਾਂ ਦੀ ਮਾਰ ਝੱਲ ਰਹੇ ਪਿੰਡਾਂ ਦੇ ਲੋਕਾਂ ਲਈ ਰਸਦ ਸਮੱਗਰੀ ਭੇਜੀ ਗਈ। ਸਰਹੱਦੀ ਖੇਤਰ ਵਿੱਚ ਡੀਸੀ ਮੈਡਮ ਸਾਕਸ਼ੀ ਸਾਹਨੀ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਜਾ ਰਿਹਾ ਅਤੇ ਲੋਕਾਂ ਤੱਕ ਰਸਦ ਸਮੱਗਰੀ ਪਹੁੰਚਾਉਣ, ਮੈਡੀਕਲ ਸਹੂਲਤਾਂ ਦੇਣ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ। ਇਸ ਮੌਕੇ ਜ਼ਿਲ੍ਹਾ ਅੰਮ੍ਰਿਤਸਰ ਦੇ social media incharge doctor Yadvinder Singh ਅਤੇ ਉਹਨਾਂ ਦੀ ਟੀਮ ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅਜਨਾਲਾ ਖੇਤਰ ਅਧੀਨ ਪੈਂਦੇ ਪਿੰਡਾਂ ਦੀਆਂ, ਜਿੱਥੇ ਪੰਜ ਤੋਂ ਛੇ ਫੁੱਟ ਤੱਕ ਪਾਣੀ ਭਰ ਚੁੱਕਾ ਹੈ ਅਤੇ ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਹਨ।
ਹਾਂਜੀ ਧਾਰੀਵਾਲ ਸਾਹਿਬ, ਕੀ ਹਾਲਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਲਾਤ ਸਰ ਬਹੁਤ ਮਾੜੇ ਨੇ, ਬੜੀ ਚਿੰਤਾਜਨਕ ਸਥਿਤੀ ਆ ਅਜਨਾਲੇ ਹਲਕੇ ਦੀ।
ਆਹੋ। ਆਹੋ ਆਹੋ।
ਅੱਜ ਮੈਨੂੰ ਲੱਗਦਾ ਜਿੱਦਾਂ ਸਾਡੇ ਸੱਠ ਪਿੰਡ ਜਿਹੜੇ ਆ ਉਹ ਪਾਣੀ 'ਚ ਡੁੱਬ ਗਏ, ਹੰਡਰਡ ਪਰਸੈਂਟ ਉਹਨਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ, ਡੰਗਰ ਵੱਛੇ ਦਾ ਨੁਕਸਾਨ ਹੋ ਗਿਆ ਔਰ ਉਹਨਾਂ ਦੇ ਘਰ ਜਿਹੜੇ ਆ ਉਹ ਖਰਾਬ ਹੋ ਗਏ, ਘਰਾਂ 'ਚ ਪਿਆ ਸਮਾਨ ਖਰਾਬ ਹੋ ਗਿਆ, ਘਰਾਂ 'ਚ ਪਾਣੀ ਵੜ ਗਿਆ, ਕਿਤੇ ਗਲੀਆਂ ਦੇ ਵਿੱਚ ਅੱਠ ਅੱਠ ਫੁੱਟ ਪਾਣੀ ਆ, ਕਿਤੇ ਸੱਤ ਸੱਤ ਫੁੱਟ ਪਾਣੀ ਆ। ਅੱਜ ਵੀ ਪਾਣੀ ਬਹੁਤ ਆਇਆ, ਪਰ ਅੱਜ ਅਜਨਾਲੇ ਸ਼ਹਿਰ 'ਚ ਪਾਣੀ, ਅਜਨਾਲੇ ਦੇ ਇੱਕ ਪਾਸੇ ਸ਼ਹਿਰ 'ਚ ਵੀ ਪਾਣੀ ਚਲਾ ਗਿਆ। ਸੋ ਲੱਗੇ ਆ, ਜਦੋਜਹਿਦ ਕਰ ਰਹੇ ਹਾਂ, ਪਰਮਾਤਮਾ ਦੀ ਕਿਰਪਾ ਕਰੂ, ਪਿੱਛੇ ਮੀਂਹ ਪੈਣੇ ਹਟਣਗੇ, ਪਾਣੀ ਬੰਦ ਹੋਊਗਾ ਤੇ ਤਾਂ ਹੀ ਆ, ਕੁਦਰਤ ਦੀ ਕਰੋਪੀ ਆ। ਸਾਰੇ ਪੰਜਾਬ ਦੇ ਸੱਤ ਜ਼ਿਲ੍ਹੇ ਜਿਹੜੇ ਉਹ ਮਤਲਬ ਨੁਕਸਾਨੇ ਗਏ ਆ। ਅੱਜ ਮੈਨੂੰ ਪਤਾ ਲੱਗਾ, ਅਜੇ ਪਤਾ ਨਹੀਂ ਮੈਨੂੰ ਆਏ ਕਿ ਨਹੀਂ ਆਏ, ਸੁਨੀਲ ਜਾਖੜ ਜੀ ਨੇ ਅੱਜ ਆਉਣਾ ਸੀ, ਬੀਜੇਪੀ ਦੇ ਪ੍ਰਧਾਨ ਜੀ ਨੇ। ਜੇ ਆ ਗਏ ਹੁਣ ਤਾਂ ਵੀ ਤੁਹਾਡੇ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਅਜੇ ਆਉਣਾ ਬਾਕੀ ਆ ਤਾਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਾਖੜ ਸਾਹਿਬ, ਤੁਸੀਂ ਬੀਜੇਪੀ ਦੇ ਪ੍ਰਧਾਨ ਜੇ, ਤੁਸੀਂ ਅਜਨਾਲੇ ਆ ਰਹੇ ਹੋ, ਤੁਹਾਨੂੰ welcome ਕਹਿੰਦੇ ਆ, ਜੀ ਆਇਆਂ ਕਹਿੰਦੇ ਆ, ਤੁਹਾਡਾ ਸਵਾਗਤ ਕਰਦੇ ਆ ਕਿ ਤੁਸੀਂ ਸਾਡੇ ਦੁੱਖ 'ਚ ਸ਼ਰੀਕ ਹੋਣ ਆਏ ਹੋ, ਸਾਡੇ ਇਸ ਵੇਲੇ ਔਖੇ ਘੜੀ 'ਚ ਸਾਡੇ ਕੋਲ ਆਏ ਹੋ। ਪਰ ਮੇਰੀ ਤੁਹਾਨੂੰ ਬੇਨਤੀ ਆ, ਕੇਂਦਰ 'ਚ ਤੁਹਾਡੀ ਸਰਕਾਰ ਆ, ਤੁਸੀਂ ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਲੈ ਕੇ ਦਿਓ, ਪੰਜਾਬ ਨੂੰ ਲੈ ਕੇ ਦਿਓ ਪੂਰੇ ਨੂੰ। ਤੇ ਆਹ ਬਾਰਡਰ ਦੀ ਪੱਟੀ ਆ ਜਿਹੜੀ ਪੰਜਾਹ ਕਿਲੋਮੀਟਰ ਸਿੱਧੀ ਸੈਂਟਰ ਗੌਰਮੈਂਟ ਦੇ ਅੰਡਰ 'ਚ ਆਉਂਦੀ ਆ, ਇਹਦੇ ਵਿੱਚ ਸੈਂਟਰ ਗਵਰਨਮੈਂਟ ਕੋਲੋਂ ਪ੍ਰਧਾਨ ਮੰਤਰੀ ਜੀ ਨੂੰ ਕਹਿ ਕੇ ਬਾਰਡਰ ਦੀ ਪੱਟੀ, ਅਸੀਂ ਜੰਗਾਂ 'ਚ ਵੀ ਸਭ ਤੋਂ ਅੱਗੇ ਹੁੰਦੇ ਹਾਂ, ਹੜ੍ਹਾਂ 'ਚ ਵੀ ਸਭ ਤੋਂ ਅੱਗੇ ਹੁੰਦੇ ਹਾਂ, ਅਸੀਂ ਉੱਜੜ ਗਏ। ਸਾਡੇ ਸੱਠ ਸੱਤਰ ਪਿੰਡ ਜਿਹੜੇ ਉੱਜੜ ਗਏ, ਤੁਸੀਂ ਹਿਸਾਬ ਲਾ ਲਓ, ਬਹੁਤ ਬੁਰੀ ਅਜੇ ਪਾਣੀ ਆਈ ਜਾਂਦਾ, ਪਤਾ ਨਹੀਂ ਹੋਰ ਕਿੰਨਾ ਜਾੜਾ ਹੋ ਜਾਏ ਕੱਲ੍ਹ ਤੱਕ। ਸੋ ਮੇਰੀ ਜਾਖੜ ਸਾਹਿਬ ਨੂੰ ਬੇਨਤੀ ਹੈ ਕਿ ਆਓ, ਖਾਲੀ ਹੱਥੀ ਨਾ ਆਇਓ, ਕੁਛ ਲੈ ਕੇ ਆਓ, ਤੁਹਾਡਾ ਸਵਾਗਤ ਕਰਦੇ ਹਾਂ, ਤੁਹਾਨੂੰ ਗਲੇ ਲਾਉਂਦੇ ਹਾਂ। ਪਰ ਸਰ ਸਾਨੂੰ ਚਾਹੀਦਾ, ਸਾਡਾ ਤਾਂ ਜਿਹੜਾ ਅਸੀਂ ਮੁੱਢਲਾ ਢਾਂਚਾ ਤਿਆਰ ਕੀਤਾ ਸੜਕਾਂ ਦਾ, ਉਹ ਵੀ ਸਾਡਾ ਸਾਰਾ ਪਾਣੀ ਨੇ ਬਰਬਾਦ ਕਰਤਾ। ਜਿਹੜਾ ਆਰਡੀਐਫ ਦਾ ਅੱਠ ਹਜ਼ਾਰ ਕਰੋੜ ਰੁਪਈਆ ਸਾਡਾ ਡੱਕਿਆ ਜੇ, ਉਹੀ ਦਵਾ ਦਿਓ ਸੈਂਟਰ ਕੋਲ, ਕਿਉਂਕਿ ਇਹਦੇ ਤੋਂ ਬਾਅਦ ਜਦੋਂ ਪਾਣੀ ਲੱਥਾ ਤੇ ਸਾਡੀਆਂ ਪੰਚਾਇਤ ਘਰ, ਸਾਡੀਆਂ ਰੋਡਾਂ, ਸਾਡੀਆਂ ਗਲੀਆਂ, ਫਿਰਨੀਆਂ ਸਭ ਬਹਿ ਗਈਆਂ, ਬਹੁਤ ਬੁਰੀ ਹਾਲਤ ਹੋ ਗਈ ਹੈ। ਸੋ ਸਾਡੇ ਪੈਸੇ ਦਵਾ ਦਿਓ, ਅਸੀਂ ਉਹ ਪੈਸੇ ਜਿਹੜੇ ਆ ਇੱਥੇ ਲਾ ਸਕੀਏ, ਪੂਰੇ ਪੰਜਾਬ 'ਚ ਲਾ ਸਕੀਏ। ਪਹਿਲੀ ਗੱਲ ਤਾਂ ਪੂਰੇ ਪੰਜਾਬ ਨੂੰ ਆਰਥਿਕ ਪੈਕੇਜ ਦਵਾਓ ਮੋਦੀ ਸਾਹਿਬ ਦੇ ਕੋਲੋਂ, ਸਾਨੂੰ ਵੀ ਦਵਾਓ, ਅਸੀਂ ਨਾਲ ਇਹਨੂੰ ਸਪੈਸ਼ਲ ਦਵਾਓ, ਕਿਉਂਕਿ ਅਸੀਂ ਬਾਰਡਰ ਤੇ ਆ, ਅਸੀਂ ਹਰ ਲੜਾਈ ਦੇ ਅੱਗੇ ਹੁੰਦੇ ਆ, ਸਾਡਾ ਹੱਕ ਬਣਦਾ, ਸਾਨੂੰ ਉਹ ਹੱਕ ਲੈ ਕੇ ਦਿਓ। ਸੋ ਤੁਹਾਨੂੰ ਮੈਂ ਜੀ ਆਇਆਂ ਕਹਿੰਦਾ, welcome ਕਹਿੰਦਾ, ਤੁਸੀਂ ਆਏ ਹੋ, ਪਰ ਸਾਨੂੰ ਕੋਈ ਨਾ ਕੋਈ ਦਵਾਇਓ, ਖਾਲੀ ਹੱਥੀ ਨਾ ਜਾਇਓ। ਪੋਲਿਟਿਕਸ ਨਾ ਕਰਿਓ, ਸਿਆਸਤ ਨਾ ਕਰਿਓ, ਇੱਕ ਦੂਜੇ ਦੇ ਉੱਤੇ ਕੋਈ ਆਪਾਂ ਦੋਸ਼ ਨਹੀਂ ਲਾਉਣੇ, ਕਿਉਂਕਿ ਤੁਹਾਨੂੰ ਵੀ ਪਤਾ ਕਿ ਸੱਤ ਜ਼ਿਲ੍ਹੇ ਡੁੱਬ ਗਏ, ਇੰਨਾ ਪਾਣੀ ਕਦੀ ਨਹੀਂ ਆਇਆ ਜਿੰਨਾ ਪਾਣੀ ਆ ਗਿਆ। ਇਹ ਕੁਦਰਤ ਦੀ ਕਰੋਪੀ ਹੈ। ਜਦੋਂ ਭੁਚਾਲ ਆਉਂਦੇ ਆ, ਤੂਫਾਨ ਆਉਂਦੇ ਆ, ਕੋਈ ਬਿਮਾਰੀ ਪੈਂਦੀ ਆ, ਜਦੋਂ ਹੜ੍ਹ ਆਉਂਦੇ ਆ, ਉਦੋਂ ਕੇਂਦਰ ਸਰਕਾਰ ਹੀ ਸਾਡਾ ਮਾਈ ਬਾਪ ਆ, ਉਹਨੇ ਹੀ ਸਾਡੀ ਬਾਂਹ ਫੜਨੀ ਹੁੰਦੀ ਹੈ। ਸੋ ਹੁਣ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਵਿੱਚ ਪੈ ਕੇ ਤੇ ਸਾਨੂੰ ਜਿਹੜਾ ਸਪੈਸ਼ਲ ਪੈਕੇਜ ਜਿਹੜਾ ਲੈ ਕੇ ਦਿਓ, ਜਿਹਦੇ ਨਾਲ ਅਸੀਂ ਮੁੜ ਅਜਨਾਲੇ ਦੇ ਲੋਕ ਆਪਣੇ ਪੈਰਾਂ ਤੇ ਹੋ ਸਕੀਏ, ਸਾਰੇ ਪੰਜਾਬ ਦੇ ਲੋਕ ਆਪਣੇ ਪੈਰਾਂ ਤੇ ਹੋ ਸਕੀਏ। ਸੁਲਤਾਨਪੁਰ ਲੋਧੀ ਦੇ ਵਿੱਚ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਸਭ ਥਾਵਾਂ ਤੇ ਬੜਾ ਬੁਰਾ ਹਾਲ ਹੈ। ਸਭ ਨੂੰ ਪੈਸੇ ਲੈ ਕੇ ਦਿਓ ਤਾਂ ਜੋ ਸਾਡਾ ਪੰਜਾਬ ਦੁਬਾਰਾ ਪੈਰਾਂ ਤੇ ਹੋ ਜਾਏ। ਇਹ ਮੈਂ ਬੇਨਤੀ।
ਪੰਜਾਬ ਸਰਕਾਰ ਵੱਲੋਂ ਸਰ ਕਿਹੋ ਜਿਹੇ ਯਤਨ ਕੀਤੇ ਜਾ ਰਹੇ ਆ? ਲੋਕਾਂ ਤੱਕ ਰਸਦ ਸਮੱਗਰੀ ਵੀ ਪਹੁੰਚਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਪ੍ਰਬੰਧ ਜੋ ਪੰਜਾਬ ਜੋ ਪੰਜਾਬ ਸਰਕਾਰ ਕਰ ਸਕਦੀ ਹੈ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤੇ ਹੈ, ਉਹ ਕਰ ਰਹੇ ਹੈ। ਸਾਡੇ ਸਾਰੇ ਅਫਸਰ ਸਾਰੇ ਪਾਣੀ ਦੇ ਵਿੱਚ ਹੈ, ਡੀਸੀ ਸਾਹਿਬ, ਦੂਜੇ ਤੀਜੇ ਸਭ ਸਾਡੇ ਜਿਹੜੇ ਅਫਸਰ ਨੇ ਉਹ ਲੱਗੇ ਆ। ਜੋ ਅਸੀਂ ਕਰ ਸਕਦੇ ਸੀ ਤੇ ਕਰ ਹੀ ਰਹੇ ਹਾਂ, ਪਰ ਕੁਝ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਕੇਂਦਰ ਸਰਕਾਰ ਨੇ ਕਰਨੀਆਂ। ਸੋ ਮੇਰੀ ਬੇਨਤੀ ਆ ਕਿ ਕੇਂਦਰ ਸਰਕਾਰ ਸਾਡੀ ਬਾਂਹ ਫੜੇ, ਪੰਜਾਬ ਸਰਕਾਰ ਤੇ ਆਪਣੇ ਕੰਮ ਤੇ ਲੱਗੀ ਆ, ਉਹ ਅਸੀਂ ਕਰਾਂਗੇ, ਹੰਡਰਡ ਪਰਸੈਂਟ ਕਰਾਂਗੇ, ਗਰਦੌਰੀਆਂ ਕਰਾਵਾਂਗੇ, ਮੁਆਵਜ਼ੇ ਦਾਂਗੇ, ਉਹ ਜੋ ਸਾਡੀ ਡਿਊਟੀ ਉਹ ਅਸੀਂ ਕਰਾਂਗੇ।
ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਤੇ ਜਿਹੜੇ ਲੋਕ ਫਸੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਲੋਕਾਂ ਨੂੰ ਸੁਨੇਹਾ ਕਿ ਪਾਣੀ ਦੇ ਲਾਗੇ ਨਹੀਂ ਜਾਣਾ, ਸੇਫ ਜਗ੍ਹਾ ਤੇ ਆ ਜਾਓ, ਆਪਣਾ ਮਾਲ ਡੰਗਰ ਸੇਫ ਜਗ੍ਹਾ ਤੇ ਲੈ ਆਓ, ਪਾਣੀ ਦੇ ਲਾਗੇ ਨਹੀਂ ਜਾਣਾ। ਬਹੁਤ ਰਿਸਕ ਵਾਲਾ ਪਾਣੀ ਆ, ਬਹੁਤ ਸਪੀਡ 'ਚ ਪਾਣੀ ਆ, ਕਿਸੇ ਦਾ ਜਾਨੀ ਮਾਲ ਦਾ ਨੁਕਸਾਨ ਨਾ ਹੋ ਜਾਏ, ਇਸ ਚੀਜ਼ ਦਾ ਖਿਆਲ ਰੱਖਣਾ। ਸਭ ਨੂੰ ਬੇਨਤੀ ਆ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਸਾਂਭ ਕੇ ਰੱਖਣਾ, ਆਪਣਾ ਸੇਫਟੀ ਵਾਲੇ ਥਾਂ ਤੇ ਤੁਸੀਂ ਆ ਜਾਓ, ਜਿੱਥੇ ਤੁਸੀਂ ਸੇਫ ਜ਼ੋਨ ਜਗ੍ਹਾ ਤੇ ਆ ਜਾਓ। ਜਿੱਥੇ ਸਾਡੀ ਸਪੋਰਟ ਦੀ ਲੋੜ ਪੈਂਦੀ ਹੈ ਸਾਨੂੰ ਕਾਲ ਕਰੋ, ਅੰਮ੍ਰਿਤਸਰ ਦੀ ਡੀਸੀ ਨੂੰ ਕਾਲ ਕਰੋ, ਐਸਐਸਪੀ ਨੂੰ ਕਾਲ ਕਰੋ, ਸਾਡੇ ਐਸਡੀਐਮ ਨੂੰ ਕਾਲ ਕਰੋ, ਅਸੀਂ ਸਭ ਲੋਕ ਲੱਗੇ। ਇਸ ਕਰਕੇ ਤੁਸੀਂ ਸੇਫ ਜਗ੍ਹਾ ਤੇ ਆ ਜਾਓ, ਲੋਕਾਂ ਨੂੰ ਇਹੀ ਬੇਨਤੀ।